ਵੰਦਨਾ ਸੋਨੋ ਹਾਂਜੀ ਮੂਹਰੇ ਜੀ ਦਿਲਜੰਦਰ ਸਿੰਘ ਸੰਧੂ ਆ ਜੀ ਅੱਛਾ ਜੀ ਇਹ ਕੀ ਗੱਲਬਾਤ ਹੋਈ ਜੀ ਘਟਨਾ ਜਿਹੜੀ ਇਹ ਵੀਰਦੀ ਮੇਰੇ ਨਾ ਅੰਗਣਵਾੜੀ ਸੈਂਟਰ ਆ ਜੀ ਇਹਨਾਂ ਦੇ ਘਰੇ ਵੰਦਨਾ ਨਾਮ ਦੀ ਲੇਡੀ ਆ ਜੀ ਉਮਰ ਇਹਦੀ ਕਰੀਬ 49 ਸਾਲ ਦੀ ਆ ਜੀ ਤੇ ਇਹ ਮਤਲਬ ਮੇਰੇ ਮੰਮੀ ਸੈਂਟਰ ਤੇ ਆਏ ਨੇ ਸੈਂਟਰ ਲਾ ਕੇ ਸਾਢੇ 12 ਇੱਥੋਂ ਚਲੇ ਗਏ ਨੇ ਇਹਨਾਂ ਦੇ ਨਾਲ ਦੇ ਘਰ ਵਿਆਹ ਸੀਗਾ ਤੇ ਇੱਕ ਬੇਟਾ ਇਹਨਾਂ ਦਾ ਫੋਨ ਠੀਕ ਕਰਾਉਣ ਚਲੇ ਗਿਆ ਤੇ ਦੂਜਾ ਬੇਟਾ ਦੂਜੇ ਬੇਟੇ ਨੂੰ ਕਹਿੰਦੀ ਵੀ ਜਾ ਪੈਸੇ ਕਢਾ ਲਿਆ ਉਹ ਬੇਟਾ ਪੈਸੇ ਕਢਾਉਣ ਚਲੇ ਗਿਆ ਆ ਉਹਨੇ ਚਰ ਨੂੰ ਜਦੋਂ ਵੱਡਾ ਬੇਟਾ ਆ ਗਿਆ ਤੇ ਵੇਖਿਆ ਜੀਰੋ ਦਰਵਾਜਾ ਬੰਦ ਗਿਆ ਤੇ ਅੰਦਰੋਂ ਧੂਆ ਨਿਕਲ ਰਿਹਾ ਸੀਗਾ ਨਾਲ ਦੇ ਕੋਠੇ ਤੋਂ ਚੜ ਕੇ ਬੇਟੇ ਨੇ ਪੌੜੀ ਲਾ ਕੇ ਉੱਪਰ ਵਾਲਾ ਦਰਵਾਜਾ ਤੋੜ ਕੇ ਥੱਲੇ ਆ ਕੇ ਅੱਗ ਬੁਝਾਈਆ ਤੇ ਫਿਰ ਸਾਰਿਆਂ ਨੂੰ ਦੱਸਿਆ ਜਾਂ ਕਿ ਕਿੰਦਰਾ ਕੁ ਲੱਗ ਕਾਰਨ ਪਤਾ ਲੱਗ ਕਾਰਨ ਦਾ ਭਾਜੀ ਕੁਝ ਨਹੀਂ ਪਤਾ ਜੀ ਕਿ ਥੋੜਾ ਜਿਹਾ ਕਹਿੰਦੇ ਵੀ ਦਿਮਾਗੀ ਗੁੰਗੀ ਬੱਚੇ ਵੀ ਥੋੜੇ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਨੇ ਬਾਕੀ ਇੱਕ ਬੇਟਾ ਜੌਬ ਕਰਦਾ ਪੜਿਆ ਲਿਖਿਆ ਆ ਬਟ ਉਹ ਵੀ ਥੋੜਾ ਦਿਮਾਗ ਤੋਂ ਛੋਟਾ ਬਿਲਕੁਲ ਹੀ ਦਿਮਾਗ ਤੋਂ ਮਤਲਬ ਨਹੀਂ ਸਹੀ ਸੀ ਕਿੰਨੇ ਬੱਚੇ ਦੋ ਬੱਚੇ ਆ ਜੀ ਆਪ ਤਿੰਨ ਜਾਣੇ ਇਕੱਠੇ ਮਾਂ ਤੇ ਦੋ ਬੇਟੇ ਹੋਰ ਕੋਈ ਪਰਿਵਾਰ ਹੋਰ ਕੋਈ ਪਰਿਵਾਰ ਰਿਸ਼ਤੇਦਾਰ ਇੱਕ ਚਾਚਾ ਜੀ ਚੰਡੀਗੜ੍ਹ ਉਹਨਾਂ ਨੂੰ ਫੋਨ ਕੀਤਾ ਸੀ ਬਟ ਉਹ ਕੋਈ ਰਿਸਪੌਂਡ ਵੀ ਕਰੰਦਾ ਹੈ ਇੱਕ ਇਥੇ ਮਾਸੀ ਦੀ ਬੇਟੀ ਨੂੰ ਫੋਨ ਕੀਤਾ ਸੀ ਉਹ ਕਹਿੰਦੀ ਕੰਮ ਚਾ ਜੀ ਮੈਂ ਆ ਨਹੀਂ ਸਕਦੀ ਕੰਮ ਨਹੀਂ ਨਹੀਂ ਆਂਗਣਵਾੜੀ ਤੇ ਲਗਾ ਕਰੀਬ 10 ਸਾਲ ਤੋਂ ਮੇਰੀ ਮਦਰ ਦੇ ਨਾਲ ਹੀ ਹੈ ਜੀ ਵਰਕ ਐਜ਼ ਅ ਹੈਲਪਰ ਮੇਰੇ ਮਦਰ ਵਰਕਰ ਨੇ ਸੰਦੂ ਕੋਲੋਨੀ ਸੈਂਟਰ ਹੈ ਜੀ ਤੁੰਗਪਾਈ ਦਾ ਤੇ ਕਰੀਬ 10 ਸਾਲ ਤੋਂ ਇਹ ਮਤਲਬ ਜੌਬ ਕਰ ਰਹੀ ਹੈ ਸੋ ਕਾਰਨ ਦਾ ਪਤਾ ਲੱਗਾ ਵੀ ਕਿਉਂ ਇਸ ਤਰ੍ਹਾਂ ਦੀ ਨਹੀਂ ਜੀ ਕੋਈ ਕਾਰਨ ਦਾ ਪਤਾ ਨਹੀਂ ਲੱਗਾ ਜੀ ਨਾ ਹੀ ਕੋਈ ਗੱਲ ਵੀ ਕੀਤੀ ਆ ਕਿ ਕੋਈ ਗੱਲ ਹੋਈ ਹੋਵੇ ਜਾਂ ਘਰ 'ਚ ਲੜਾਈ ਹੋਈ ਹੋਵੇ ਜਾਂ ਕਿਸੇ ਆਂਢੀ ਗੁਆਂਢੀ ਨਾਲ ਲੜਾਈ ਹੋਵੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਆ ਜੀ ਕੀ ਦਿਮਾਗ 'ਚ ਰੱਬ ਜਾਣੇ ਹੁਣ ਕੀ ਕੀ ਦਿਮਾਗ 'ਚ ਆਇਆ ਤੇ ਹਾਂ ਜੀ ਮੌਕੇ ਤੇ ਪੈਸੇਚੋ ਸਾਹਿਬ ਵੀ ਆਏ ਸੀਗੇ ਫ੍ਰੈਂਸੀਕ ਉਹਨਾਂ ਨੇ ਕਿਹਾ ਸੀਗਾ ਫ੍ਰੈਂਸੀਕ ਲੈਬ ਪੀਆਰ ਹੈ ਫ੍ਰੈਂਸੀਕ ਵਾਲੇ ਤੇ ਹੁਣ ਡੈੱਡ ਬੋਡੀ ਲੈ ਕੇ ਚੱਲਿਆ ਜੀ ਸਿਵਲ ਹਸਪੀਟਲ ਪੋਸਟਮਾਰਟਮ ਲਈ ਠੀਕ ਅਸੀ ਠੀਕ ਹਾਂਜੀ ਸਰ ਮੈਂ ਮਨਦੀਪ ਕੌਰ ਆੰਗਣਵਾੜੀ ਵਰਕਰ ਤੇ ਸਾਰੇ ਮੇਰੀ ਹੈਲਪਰ ਸੀਗੀ ਤੇ ਮਤਲਬ ਜਿਵੇਂ ਬੱਚੇ ਲਿਆਉਣੇ ਇੰਨੇ ਬੱਚਿਆਂ ਨੂੰ ਕੰਮ ਕਰਾਉਣਾ ਬੱਚਿਆਂ ਨੂੰ ਖਵਾਉਣਾ ਪਿਉਣਾ ਮੇਰਾ ਕੰਮ ਸੀ ਮੈਂ ਆਪਣੇ ਰਜਿਸਟਰ ਮਤਲਬ ਕਰਨੇ ਮੈਂ 12:30 ਵਜੇ ਮੈਂ ਇਥੋਂ ਗਈ ਆ ਮੈਂ ਕਿਹਾ ਕਿ ਤੂੰ ਜਾ ਵਿਆਹ ਚਲ ਜਾ ਤੂੰ ਆਂਦੀ ਮੈਂ ਨਹੀਂ ਜਾਣਾ ਮੈਂ ਕਿਹਾ ਨਹੀਂ ਤੂੰ ਚਲ ਜਾ ਮੈਂ ਚੱਲੀ ਆ ਮਤਲਬ ਮੈਂ ਵੀ ਚੱਲੀ ਆ ਤੇ ਤੂੰ ਵਿਆਹ ਚਲ ਜਾ 12:30 ਵਜੇ ਨੇ ਬੱਚਿਆਂ ਨੂੰ ਛੁੱਟੀ ਕਰਕੇ ਮੈਂ ਆਪਣੇ ਘਰ ਚ ਲੇ ਗਈ ਆ ਇਹ ਮੇਰੇ ਮਗਰੋਂ ਮਤਲਬ ਆਪ ਤਿਆਰ ਹੋਈ ਆ ਤਿਆਰ ਹੋ ਕੇ ਤੇ ਪਤਾ ਨਹੀਂ ਹੁਣ ਬੱਚੇ ਕੋਈ ਜਾਂਦੇ ਬੈਂਕ ਚੈੱਕ ਚਲੇ ਗਿਆ ਵਾ ਇੱਕ ਇਹਦਾ ਇੱਕਦਾ ਫੋਨ ਖਰਾਬ ਸੀ ਉਹ ਫੋਨ ਆਪਣਾ ਬਣਾਉਣ ਚਲੇ ਗਿਆ ਤੇ ਅੰਦਰ ਕੁੰਡੀ ਮਾਰ ਕੇ ਨੇ ਆਪਣੀ ਆਪਣੇ ਆਪ ਨੂੰ ਅੱਗ ਲਾ ਲਈ ਕੋਈ ਕਾਰਨ ਤਾਂ ਨਹੀਂ ਪਤਾ ਲੱਗਾ ਸਰ ਨਹੀਂ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਨਹੀਂ ਕਿਉਂ ਲਾਈ ਆ ਕੀ ਕਾਰਨ ਸੀ ਕਹਿੰਦੇ ਪਤਾ ਕੰਪਲੇਂਟ ਇਨਫੋਰਮੇਸ਼ਨ ਆਈ ਸੀ ਕਿ ਇਥੇ ਸੰਧੂ ਕਲੋਨੀ ਵਿੱਚ ਕਿਸੇ ਲੇਡੀ ਨੇ ਆਪਣੇ ਆਪ ਨੂੰ ਅੱਗ ਲਾ ਕੇ ਜਿਹੜੀ ਸੁਸਾਈਸਾਈਡ ਕਮਿਟ ਕੀਤਾ ਹੈ ਜੋ ਸੀ ਤੇ ਮੌਕੇ ਤੇ ਆਇਆ ਇਹ ਲੇਡੀ ਹੈ ਦੀ ਉਮਰ ਕਰੀਬ 45 ਸਾਲ ਵੰਦਨਾ ਨਾਮ ਹੈ ਦਾ ਆਪਣੇ ਪੇਕੇ ਘਰ ਰਹੀ ਸੀਗੀ ਤੇ ਅੱਜ 1 ਵਜੇ ਦੇ ਕਰੀਬ ਘਰ ਵਿੱਚ ਇਕੱਲੀ ਸੀਗੀ ਤੇ ਇਹਨੇ ਖੁਦ ਨੂੰ ਅੱਗ ਲਾ ਕੇ ਜਿਹੜੀ ਹੈ ਆਪਣਾ ਸੁਸਾਈਸਾਈਡ ਕੀਤਾ ਫਰਦਰ ਜਿਹੜੀ ਅਸੀਂ ਮੌਕੇ ਤੇ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਚ ਜੋ ਵੀ ਸਾਹਮਣੇ ਆਏਗਾ ਤੁਹਾਡੇ ਤੇ ਅੱਜ ਚਲੇਗਾ ਕਿਹੜਾ ਏਰੀਆ ਸਰ ਪੈਂਦਾ ਗਲੀ ਨੰਬਰ ਕਿਹੜਾ ਏ ਇਹ ਸੰਦੂ ਕਲੋਨੀ ਹੈ ਜੀ ਤੇ ਗਲੀ ਨੰਬਰ ਕਿੰਨਾ ਦੋ ਦੋ ਨੰਬਰ ਗਲੀ ਹੈ ਨਹੀਂ ਪੂਣੀ I